ਲਓ ਵੀ ਮਿੱਤਰ ਪਿਆਰਿਓ, ਤੁਹਾਨੂੰ ਇੱਕ ਗੱਲ ਸੁਣਾਉਣਾ ਹੈ ਹੱਸਣ ਖੇਡਣ ਵਾਲੀ, ਕੋਈ ਕਿਸੇ ਨੂੰ ਲਾ ਕੇ ਜਾਂ ਕੋਈ ਕਿਸ ਤਰ੍ਹਾਂ ਨਹੀਂ ਗੱਲ ਕੀਤੀ ਗਈ। ਗੱਲ ਸੁਣਿਓ ਧਿਆਨ ਨਾਲ, ਬਹੁਤ ਵਧੀਆ ਗੱਲ ਹੈ। ਕੋਈ ਕਹਿੰਦੇ ਵੀ ਪਰਿਵਾਰ ਚਲਿਆ ਗਿਆ ਹਰਿਦੁਆਰ ਇਸ਼ਨਾਨ ਕਰਨ ਵਾਸਤੇ, ਨਾਲ ਮਾਤਾ ਨੂੰ ਲੈ ਗਏ ਵੀ ਚੱਲ ਭਾਈ ਤੈਨੂੰ ਵੀ ਇਸ਼ਨਾਨ ਕਰਾ ਲਿਆਵਾਂਗੇ, ਹਰਿਦੁਆਰ ਗੰਗਾ 'ਚ ਡੁਬਕੀ ਲਵਾ ਲਿਆਵਾਂਗੇ। ਚਲੋ ਵੀ ਚਲੇ ਗਏ ਜੀ ਪਰਿਵਾਰ, ਮੀਆਂ ਬੀਬੀ ਸੀ, ਨਾਲ ਮਾਤਾ ਸੀ ਉਹਨਾਂ ਦੀ। ਉਹ ਜਦੋਂ ਗਏ ਉੱਥੇ ਹਰਿਦੁਆਰ ਗੰਗਾ ਦੇ ਕਿਨਾਰੇ ਇਸ਼ਨਾਨ ਕਰਨ ਲੱਗੇ, ਤਾਂ ਉਹ ਇਸ਼ਨਾਨ ਕਰਕੇ ਜਦੋਂ ਮਾਤਾ ਨਿਕਲਣ ਲੱਗੀ ਨਾ ਬਾਹਰ, ਤੇ ਪੌੜੀ ਤੋਂ ਪੈਰ ਤਿਲਕ ਗਿਆ ਤੇ ਮਾਤਾ ਨਾ ਜੀ ਉਹਦੇ ਵਿੱਚ ਡਿੱਗ ਗਈ ਨਦੀ ਦੇ, ਗੰਗਾ ਦੇ। ਤੇ ਉਹ ਮਾਤਾ ਜਦੋਂ ਡੁੱਬਣ ਲੱਗੀ ਤਾਂ ਕੋਲੇ ਗੋਤਾਖੋਰ ਫਿਰਦੇ ਹੁੰਦੇ ਆ ਜੀ, ਗੋਤਾਖੋਰ ਉਹਦੀ ਆ ਗਏ ਭੱਜ ਕੇ, ਉਹਨਾਂ ਨੂੰ ਵੀ ਲਾਲਚ ਹੁੰਦਾ ਜੀ, ਵਿਚਾਰਿਆਂ ਦੀ ਰੋਟੀ ਰੋਜੀ ਹੁੰਦੀ ਹੈ। ਤਾਂ ਉਹ ਕਹਿੰਦੇ ਵੀ ਅਸੀਂ ਕੱਢ ਦਿੰਦੇ ਹਾਂ, ਪੰਜਾਹ ਰੁਪਏ ਲਵਾਂਗੇ। ਉਹ ਕਹਿੰਦਾ ਨਹੀਂ ਵੀ ਪੱਚੀ ਰੁਪਏ ਲੈ ਲਿਓ। ਉਹ ਕਹਿੰਦੇ ਨਹੀਂ ਜੀ ਪੱਚੀ ਨਹੀਂ ਲੈਂਦੇ। ਤਾਂ ਉਹ ਹੁਣ ਮਾਤਾ ਡੁੱਬਦੀ ਡੁੱਬਦੀ ਥੋੜ੍ਹੀ ਜਿਹੀ ਹੋਰ ਗਾਂਹ ਹੋ ਗਈ, ਤਾਂ ਉਹਨੇ ਦੇਖਿਆ ਵੀ ਮਾਤਾ ਤਾਂ ਡੁੱਬਦੀ ਆ। ਉਹ ਕਹਿੰਦਾ ਚੱਲ ਯਾਰ ਪੰਜਾਹ ਲੈ ਲਿਓ, ਕੱਢ ਦਿਓ, ਕੋਈ ਨਹੀਂ। ਉਹ ਕਹਿੰਦੇ ਹੁਣ ਸੌ ਲਵਾਂਗੇ, ਹੁਣ ਤਾਂ ਦੂਰ ਭੱਗ ਗਈ। ਉਹ ਕਹਿੰਦਾ ਸੌ ਨਹੀਂ ਪੰਜਾਹ ਹੀ ਲੈ ਲਿਓ। ਉਹ ਕਹਿੰਦੇ ਨਹੀਂ ਹੁਣ ਤਾਂ ਸੌ ਲਵਾਂਗੇ ਜੀ। ਉਹ ਮਾਤਾ ਹੋਰ ਜਦੋਂ ਡੁੱਬਦੀ ਡੁੱਬਦੀ ਹੋਰ ਗਾਹਾਂ ਹੋਈ, ਉਹ ਕਹਿੰਦਾ ਚੱਲ ਯਾਰ ਸੌ ਹੀ ਲੈ ਲਿਓ, ਕੋਈ ਨਹੀਂ, ਤੇ ਕੱਢ ਦਿਓ। ਉਹ ਕਹਿੰਦੇ ਹੁਣ ਦੋ ਸੌ ਲਵਾਂਗੇ। ਉਹ ਐਂ ਕਰਦੇ ਕਰਦੇ ਨਾ ਜੀ ਤੇ ਮਾਤਾ ਡੁੱਬ ਗਈ। ਜਦੋਂ ਡੁੱਬ ਗਈ ਤੇ ਉਹ ਫਿਰ ਬੰਦੇ ਨੇ ਘਰ ਵਾਲੀ ਨਾਲ ਰਾਏ ਕੀਤੀ ਵੀ ਹੁਣ ਕੀ ਕਰੀਏ, ਮਾਤਾ ਤਾਂ ਡੁੱਬ ਗਈ। ਉਹ ਕਹਿੰਦੀ ਵੀ ਚੱਲ ਕੋਈ ਨਹੀਂ ਹੁਣ ਫਿਰ ਜੇ ਡੁੱਬ ਗਈ। ਉਹ ਕਹਿੰਦਾ ਵੀ ਹੁਣ ਕਿੰਨੇ ਪੈਸੇ ਲਵਾਂਗੇ ਕੱਢਣ ਦੇ? ਉਹ ਕਹਿੰਦੇ ਵੀ ਹੁਣ ਪੰਜ ਸੌ ਲਵਾਂਗੇ, ਹੁਣ ਭਾਲਣੀ ਪਊ, ਹੁਣ ਤਾਂ ਪੰਜ ਸੌ ਰੁਪਈਆ ਲਵਾਂਗੇ। ਤਾਂ ਉਹਦੇ ਘਰ ਵਾਲੀ ਕਹਿੰਦੀ ਜੀ ਛੱਡੋ, ਆਪਾਂ ਪੈਸੇ ਹੁਣ ਪੰਜ ਸੌ ਰੁਪਈਆ ਲਾਵਾਂਗੇ, ਪਹਿਲਾਂ ਮਾਤਾ ਨੂੰ ਕੱਢਾਂਗੇ ਇੱਥੋਂ, ਫਿਰ ਘਰੇ ਲੈ ਕੇ ਜਾਵਾਂਗੇ, ਫਿਰ ਉੱਥੇ ਸੰਸਕਾਰ ਕਰਾਂਗੇ, ਫਿਰ ਉੱਥੇ ਫੁੱਲ ਚੁਗਾਂਗੇ, ਫਿਰ ਆਉਣਾ ਤਾਂ ਇੱਥੇ ਹੀ ਪਊਗਾ, ਤੇ ਚਲੋ ਕੋਈ ਨਹੀਂ, ਸਲਾਮਤੀ ਮਾਤਾ ਤਰ ਗਈ, ਗੱਲ ਇੱਕੋ ਹੀ ਹੈ। ਚਲੋ ਜੀ ਉਹ ਕਰਕੇ ਰਾਏ ਜੀ ਦੋਨੇ ਜੀ ਭਾਈ ਉੱਥੋਂ ਫਿਰ ਆ ਗਏ। ਹੋਰ ਕੀ ਕਰਦੇ, ਘਰੇ ਆ ਗਏ। ਘਰੇ ਆ ਕੇ ਹੁਣ ਉਹਨਾਂ ਨੇ ਸੋਚਿਆ ਵੀ ਕੋਈ ਪਾਠ ਪੂਜਾ ਤਾਂ ਕਰਾਈਏ। ਚਲੋ ਕੋਈ ਉਹਨਾਂ ਨੇ ਆਪਦਾ ਘਰੇ ਪਾਠ ਪੂਜਾ ਧਰਾ ਲਈ ਤੇ ਸੱਥਰ ਵਿਛਾ ਲਿਆ। ਲੋਕਾਂ ਨੇ ਕਿਹਾ ਵੀ ਕੀ ਗੱਲ ਹੋ ਗਈ, ਮਾਤਾ ਨੂੰ ਕੀ ਹੋ ਗਿਆ? ਉਹ ਕਹਿੰਦੇ ਵੀ ਮਾਤਾ ਤਾਂ ਉੱਥੇ ਐਂ ਕਰਕੇ ਸੌਦਾ ਨਹੀਂ ਬਣਿਆ ਸਾਡਾ ਤੇ ਤਾਂ ਮਤਲਬ। ਉਹ ਕਹਿੰਦੇ ਵੀ ਸੌਦਾ ਨਹੀਂ ਬਣਿਆ, ਮਾਤਾ ਨੂੰ ਕੀ ਹੋ ਗਿਆ? ਉਹ ਕਹਿੰਦੇ ਵੀ ਉੱਥੇ ਸੌਦਾ ਨਹੀਂ ਬਣਿਆ ਤੇ ਮਾਤਾ ਡੁੱਬ ਗਈ ਨ ਉੱਥੇ ਨਦੀ 'ਚ। ਉਹ ਕਹਿੰਦੇ ਸੌਦਾ ਬਣਨ ਵਾਲੀ ਕੀ ਗੱਲ ਸੀ? ਤਾਂ ਉਹਨਾਂ ਨੇ ਸੁਣਾਈ ਵੀ ਪਹਿਲਾਂ ਉਹ ਜਿਵੇਂ ਪਹਿਲਾਂ ਦੱਸਿਆ ਹੀ ਤੁਹਾਨੂੰ ਵੀ ਪੰਜਾਹ ਮ- ਉਹ ਪੰਜਾਹ ਮੰਗਦੇ, ਮੈਂ ਪੱਚੀ ਦਿੰਦਾ ਸੀ, ਮੈਂ ਪੰਜਾਹ ਦਿੰਦਾ ਸੀ, ਉਹ ਸੌ ਮੰਗਦੇ, ਐਂ ਕਰਦੇ ਕਰਦੇ ਜੀ ਤੇ ਮਾਤਾ ਡੁੱਬ ਗਈ ਤੇ ਸਾਡਾ ਸੌਦਾ ਨਹੀਂ ਬਣਿਆ ਤੇ ਭਾਈ ਉਹ ਤਾਂ ਮਾਤਾ ਤਾਂ ਉੱਥੇ ਡੁੱਬ ਗਈ, ਤੇ ਫਿਰ ਅਸੀਂ ਸੋਚਿਆ ਵੀ ਚਲੋ ਹੁਣ ਫੁੱਲ ਵੀ ਤਾਂ ਇੱਥੇ ਹੀ ਪਾਉਣੇ ਆ। ਤੇ।